ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ ਗੋਲਡ ਲੋਨ, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ, ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ।
ਚਾਰ ਸੌ ਅੱਸੀ ਗ੍ਰਾਮ ਗੋਲਡ ਹੈਗਾ ਸੀ ਉਦੋਂ। ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ ਪੈਂਤੀ ਲੱਖ ਰੁਪਏ ਦੀ।
ਗੁਰਦਾਸਪੁਰ ਵਿਖੇ ਸ਼ਹਿਰ ਦੇ ਇੱਕ ਪ੍ਰਮੁੱਖ ਵਪਾਰੀ ਨਾਲ ਗੋਲਡ ਲੋਨ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਇੱਕ ਨਾਮੀ ਬੈਂਕ ਨਾਲ ਜੁੜਿਆ ਹੋਇਆ ਹੈ, ਪਰ ਅਧਿਕਾਰੀ ਹੁਣ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਨੇ। ਹੁਣ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਪੂਰੇ ਮਾਮਲੇ ਦੇ ਨਾਲ ਕਿ ਆਖਿਰ ਮਾਮਲਾ ਹੈ ਕੀ। ਜਾਣਕਾਰੀ ਦਿੰਦੇ ਸ਼ਹਿਰ ਦੇ ਵਪਾਰੀ ਲਲਿਤ ਕੁਮਾਰ ਨੇ ਦੱਸਿਆ ਕਿ ਲੋਕਡਾਊਨ ਤੋਂ ਬਾਅਦ ਉਹਨਾਂ ਨੇ ਆਪਣੀ ਪਤਨੀ ਦੇ ਨਾਂ ਤੇ ਸੱਤ ਮਾਰਚ ਦੋ ਹਜ਼ਾਰ ਬਾਈ ਨੂੰ ਇੱਕ ਨਾਮੀ ਨਿੱਜੀ ਬੈਂਕ ਤੋਂ ਲਗਭਗ ਸਤਾਰਾਂ ਲੱਖ ਰੁਪਏ ਦਾ ਗੋਲਡ ਲੋਨ ਲਿਆ ਸੀ ਤੇ ਬਦਲੇ ਵਿੱਚ ਚਾਰ ਸੌ ਅੱਸੀ ਗ੍ਰਾਮ ਦੇ ਕਰੀਬ ਸੋਨਾ ਬੈਂਕ ਵਿੱਚ ਜਮ੍ਹਾਂ ਕਰਵਾਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਬਿਨਾਂ ਦੱਸੇ ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਇੱਕ ਬੈਂਕ ਅਧਿਕਾਰੀ ਵੱਲੋਂ ਹੀ ਨਕਦੀ ਜਮ੍ਹਾਂ ਕਰਵਾ ਕੇ ਸਾਰਾ ਸੋਨਾ ਬੈਂਕ ਕੋਲੋਂ ਵਾਪਸ ਲੈ ਲਿਆ ਗਿਆ। ਹੁਣ ਹੈਰਾਨੀ ਵਾਲੀ ਗੱਲ ਇਹ ਸਾਹਮਣੇ ਆਈ ਹੈ ਕਿ ਬੈਂਕ ਨੇ ਬਿਨਾਂ ਖਾਤਾ ਧਾਰਕ ਜਾਂ ਉਸ ਦੇ ਨੋਮਨੀ ਦੀ ਗੈਰ ਮੌਜੂਦਗੀ ਵਿੱਚ ਸਾਰਾ ਸੋਨਾ ਉਕਤ ਬੈਂਕ ਅਧਿਕਾਰੀ ਦੇ ਹਵਾਲੇ ਕਿਵੇਂ ਕਰ ਦਿੱਤਾ। ਇਸ ਮਾਮਲੇ ਸੰਬੰਧੀ ਜਿੱਥੇ ਪੀੜਤ ਦੀ ਪਤਨੀ ਨੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਜਾਂਚ ਅਧਿਕਾਰੀ ਡੀਐਸਪੀ ਅਮੋਲਕ ਸਿੰਘ ਨੇ ਦੱਸਿਆ ਕਿ ਬੈਂਕ ਦੇ ਇੱਕ ਕਰਮਚਾਰੀ ਖਿਲਾਫ ਲਲਿਤ ਕੁਮਾਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੇ ਕਾਰਵਾਈ ਕਰਦਿਆਂ ਸਾਡੇ ਵੱਲੋਂ ਬੈਂਕ ਪਾਸੋਂ ਰਿਕਾਰਡ ਮੰਗਿਆ ਗਿਆ ਹੈ ਤੇ ਜਲਦੀ ਇਸ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਮੈਂ ਸੱਤ ਮਾਰਚ ਦੋ ਹਜ਼ਾਰ ਬਾਈ ਨੂੰ ਆਪਣਾ ਗੋਲਡ ਲੋਨ ਦਿੱਤਾ ਸੀ, ਲਿਆ ਸੀਗਾ ਉੱਥੋਂ ਆਈ ਸੀ ਆਈ ਬੈਂਕ ਤੋਂ, ਸੋਲਾਂ ਸਤਾਰਾਂ ਲੱਖ ਲਿਆ ਸੀਗਾ।
ਹੂੰ
ਉਹ ਅਸੀਂ ਕਰਵਾਇਆ ਸੀ ਜੈ ਯੈਸ ਬੈਂਕ 'ਚ ਟ੍ਰਾਂਸਫਰ ਕਰਵਾ ਤਾ ਸੀ ਚੈੱਕ ਅਤੇ ਕੈਸ਼ ਯੈਸ ਬੈਂਕ ਤੋਂ ਕੈ ਕੈਸ਼ ਲਿਆ।
ਹੂੰ
ਅਸੀਂ ਉਹਨਾਂ ਕੋਲ ਦੋ ਸਾਲ ਦਾ ਕਿਹਾ ਸੀਗਾ ਕਿ ਦੋ ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ ਗੋਲਡ ਲੋਨ, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ, ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ।
ਹੂੰ
ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਯੈਸ ਬੈਂਕ ਦਾ ਸਕੈਮ ਚੈੱਕ। ਅਸੀਂ ਗਏ ਸੀ ਯੈਸ ਬੈਂਕ, ਬਟ ਉਹ ਕਹਿੰਦੇ ਤੁਹਾਡਾ ਚੈੱਕ ਫ ਫੇਕ ਹੈ। ਐਸੇ ਇਨਕੁਆਇਰੀ ਵਾਸਤੇ ਗਏ ਆਈ ਸੀ ਆਈ ਬੈਂਕ। ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਹੋਇਆ ਤੁਹਾਨੂੰ ਜਾਂ ਆਈ ਸੀ ਆਈ ਬੈਂਕ ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟੋਪ 'ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਅਤੇ ਮੈਨੂੰ ਕਹਿੰਦੇ ਕਿ ਤੁਹਾਡਾ ਤਾਂ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲੋਂ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਕਿ ਮੈਂ ਉਸ ਬੈਂਕ ਸੈਕਿੰਡ ਟਾਈਮ ਉਦੋਂ ਗਈ ਹਾਂ।
ਗੋਲਡ ਵੀ ਤੁਹਾਡਾ ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਸੀ?
ਸਰ, ਅੱਜ ਦੀ ਉਹਦੀ ਕੀਮਤ ਪੈਂਤੀ ਚਾਲੀ ਲੱਖ ਹੈ।
ਚਾਰ ਸੌ ਅੱਸੀ ਗ੍ਰਾਮ।
ਸਾ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ।
ਮੇਰਾ ਨਾਮ ਹੈ ਲਲਿਤ ਸ਼ਰਮਾ। ਮੈਨੂੰ ਅੱਜ ਸੰਨ ਦੋ ਹਜ਼ਾਰ ਬਾਈ 'ਚ ਮੈਨੂੰ ਹੈਗੀ ਸੀ ਥੋੜ੍ਹੀ ਪੈਸਿਆਂ ਦੀ ਜ਼ਰੂਰਤ, ਜਿਸ ਕਰਕੇ ਅਸੀਂ ਆਈ ਸੀ ਆਈ ਸੀ ਬੈਂਕ 'ਚ ਆਪਣਾ ਗੋਲਡ ਲੋਨ ਜਮ੍ਹਾਂ ਕਰਾਇਆ ਗੋਲਡ, ਅਤੇ ਮੁੰਡਾ ਹੈਗਾ ਸੀ ਮਨੀਸ਼ ਵਰਮਾ, ਯੈਸ ਬੈਂਕ ਦਾ ਇੰਪਲਾਈ, ਉਹ ਵਾਈਫ ਨਾਲ ਗਿਆ, ਉਸ ਗੋਲਡ ਜਮ੍ਹਾਂ ਕਰਾਇਆ।
ਚਾਰ ਸੌ ਅੱਸੀ ਗ੍ਰਾਮ ਗੋਲਡ ਹੈਗਾ ਸੀ ਉਦੋਂ, ਉਹਦੀ ਵੈਲਿਊ ਅੱਜ ਦੀ ਡੇਟ 'ਚ ਹੈਗੀ ਪੈਂਤੀ ਲੱਖ ਰੁਪਏ ਦੀ। ਉਦੋਂ ਮੈਨੂੰ ਇਹਨਾਂ ਨੇ ਸੋਲਾਂ ਲੱਖ ਨੜਿਨਵੇਂ ਹਜ਼ਾਰ ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ, ਪੈਸੇ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾ ਤਾ ਅਤੇ ਪੈਸੇ ਜਮ੍ਹਾਂ ਕਰਾਏ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਈਏ।
ਕਿੰਨੇ ਕਰਵਾਏ?
ਮਨੀਸ਼ ਵਰਮਾ। ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ।
ਆਪਣੇ ਕੋਲੋਂ ਕਰਵਾਤੇ?
ਇਹਦੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਇੰਪਲੋਈ ਰਲਿਆ ਹੋਏਗਾ ਅਤੇ ਜਿਸ ਕਰਕੇ ਅਸੀਂ ਹੁਣ ਇਹ ਸਾਨੂੰ ਪਤਾ ਲੱਗਾ ਸੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ।
ਤੁਹਾਡੇ ਘਰ ਚੋਂ ਕੋਈ ਨਹੀਂ ਗਿਆ ਨਾਲ ਉਸ ਵੇਲੇ?
ਉਸ ਵੇਲੇ ਸਾਡੇ ਘਰ 'ਚ ਕੋਈ ਨਹੀਂ ਗਿਆ, ਨਾ ਮੈਂ ਗਿਆ, ਨਾ ਮੇਰੀ ਵਾਈਫ ਗਈ ਹੈਗੀ।
ਵੇਟ ਨਹੀਂ ਸੀ ਤੁਹਾਨੂੰ ਵੀ ਕਿਸ਼ਤ ਦੀ ਆਉਣਾ ਮੈਸੇਜ ਬੈਂਕ ਤੋਂ?
ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਸੀ ਬੈਂਕ 'ਚ। ਸਾਲ ਬਾਅਦ ਮੇਰੇ ਕੋਲ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕਿਸ਼ਤ ਵੀ ਲੈ ਗਿਆ।
ਕੀ ਕਹਿੰਦੇ ਬੈਂਕ ਵਾਲੇ ਹੁਣ ਕੋਈ?
ਹੁਣ ਜੇ ਅਸੀਂ ਬੈਂਕ 'ਚ ਗਏ ਹਾਂ ਪਤਾ ਕਰਨ ਵਾਸਤੇ, ਉਹਨਾਂ ਕਹਿ ਤਾ ਤੁਸੀਂ ਆਪਣਾ ਅਕਾਊਂਟ ਕਲੋਜ਼ ਕਰਾ ਕੇ ਦਿਓ। ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ। ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਹੈਗੇ ਆ।
ਇਹਦੇ ਵਿੱਚ ਸਾਡੇ ਕੋਲ ਸੱਤ ਅੱਠ ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ, ਉਹ ਆਉਣ 'ਤੇ ਜਿਹੜੀ ਵੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊ।
ਕੀ ਮਾਮਲਾ?
ਮਾਮਲਾ ਅਜੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਕਿਹੜਾ ਕੋਈ ਇਹਨਾਂ ਨੇ ਗੋਲਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ। ਉਹ ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਕਿੰਨੇ ਹਾਸਲ ਕੀਤਾ ਜੀ ਇਹ? ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿਹਨਾਂ ਨੇ?
ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ, ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ। ਉਹਦੇ ਵਿੱਚ ਕਿਸੇ ਦਾ ਸੱਤ ਕਿਸੇ ਦਾ ਅੱਠ ਲੱਖ ਦਾ ਲੋਨ ਆ, ਕਿਸੇ ਦਾ ਚਾਰ ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਨੇ। ਕੁਝ ਗੋਲਡ ਲੋਨ ਦੀਆਂ ਨੇ, ਕੁਝ ਉੱਦਾਂ ਲੋਨ ਲੈ ਕੇ ਤੇ ਉਹਨੂੰ ਜ਼ਬਤ ਕਰਨ ਦੀਆਂ ਕੁਛ ਹੈਗੀਆਂ। ਨਹੀਂ, ਇਹਦੇ 'ਤੇ ਇਹਨਾਂ ਨੇ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜਿਹਦੇ ਖਿਲਾਫ ਇਹਨਾਂ ਦਿੱਤੀ ਆ, ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ, ਹੁਣ ਛੱਡ ਕੇ ਜਾ ਚੁੱਕਾ ਆ, ਉਹ ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਬੈਂਕ ਦੇ ਕੋਲੋਂ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ, ਜੋ ਵੀ ਇਹਦੇ ਵਿੱਚ ਜਿਹੜਾ ਜਮ੍ਹਾਂ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਵੇਗਾ, ਇਹਨੂੰ ਇਹਨੂੰ ਚੰਦ ਦਿਨਾਂ ਦੇ ਵਿੱਚ ਇਹਨੂੰ ਕਰ ਲਿਆ ਜਾਵੇਗਾ।